ਮੈਂ ਆਪ ਨੂੰ ਇੱਕ ਬੇਨਤੀ ਹੋਰ ਕਰਾਂ ਕਿ ਜਿੱਥੇ ਭਾਈ ਨੰਦ ਲਾਲ ਸਾਹਿਬ ਜੀ 52 ਕਵੀਆਂ ਦੇ ਵਿੱਚੋਂ ਸਰਮੌਰ ਕਵੀ ਮੈਂ ਕਹਿਣਾ, ਜਿਹੜੇ 52 ਕਵਿਤਾ ਦੇ ਮਣਕੇ ਨੇ, ਕਵੀ ਨੇ, ਉਸ ਮਾਲਾ ਦੇ ਮਣਕੇ ਵਿੱਚੋਂ ਜੇ ਸ਼੍ਰੋਮਣੀ ਮਣਕਾ ਹੈ ਮੇਰੂ, ਉਹ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ। ਜਿੱਥੇ ਉਹ ਲਿਖਾਰੀ ਨੇ, ਬਹੁਤ ਸੂਝਵਾਨ ਨੇ, ਉੱਥੇ ਭਾਈ ਨੰਦ ਲਾਲ ਸਾਹਿਬ ਜੀ ਦੀ ਸੇਵਾ, ਉਹਨਾਂ ਦਾ ਸਿਮਰਨ, ਉਹਨਾਂ ਦੀ ਸਿੱਖੀ, ਸੱਚ ਇਹ ਵੀ ਉਹਦਾ ਵੀ ਕੋਈ ਮੁਕਾਬਲਾ ਨਹੀਂ। ਇੱਕ ਦੋ ਸਿਰਫ ਉਹਨਾਂ ਬਾਰੇ ਬੇਨਤੀ ਹੋਰ ਕਰਕੇ, ਕਿਉਂਕਿ ਉਹਨਾਂ ਨੂੰ ਗੁਰਸਿੱਖੀ ਦੀ ਜਾਗ ਆਪਣੀ ਪਤਨੀ ਤੋਂ, ਆਪਣੀ ਘਰ ਵਾਲੀ ਤੋਂ ਲੱਗੀ ਹੈ। ਭਾਈ ਨੰਦ ਲਾਲ ਸਾਹਿਬ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਆਏ ਨੇ, ਆਪ ਸਾਰੇ ਜਾਣਦੇ ਹੋ ਕਿ ਔਰੰਗਜ਼ੇਬ ਦੇ ਸਾਹਮਣੇ ਕੁਰਾਨ ਦੀ ਇੱਕ ਆਇਤ ਦੇ ਅਰਥਾਂ ਦੀ ਵਿਚਾਰ ਚੱਲੀ। ਵੱਡੇ ਵੱਡੇ ਮੌਲਾਨੇ, ਆਲਮ ਬੰਦੇ, ਵਿਦਵਾਨ ਬੰਦੇ ਸਨ ਉੱਥੇ, ਹਾਫਿਜ਼ ਸਨ ਜਿਨ੍ਹਾਂ ਨੂੰ ਕੁਰਾਨ ਜ਼ਬਾਨੀ ਚੇਤੇ ਸੀ, ਪਰ ਅਰਥਾਂ ਦੀ ਤਸੱਲੀ ਨਹੀਂ ਹੋਈ। ਜਦੋਂ ਬਹਾਦਰ ਸ਼ਾਹ ਨੇ ਉਹੀ ਕੁਰਾਨ ਦੀ ਆਇਤ ਭਾਈ ਨੰਦ ਲਾਲ ਸਾਹਿਬ ਜੀ ਨੂੰ ਸੁਣਾਈ, ਜੋ ਅਰਥ ਭਾਈ ਨੰਦ ਲਾਲ ਸਾਹਿਬ ਜੀ ਨੇ ਕਰ ਦਿੱਤੇ, ਉਹ ਕੋਈ ਵੀ ਵਿਦਵਾਨ ਔਰੰਗਜ਼ੇਬ ਦੇ ਦਰਬਾਰ ਵਿੱਚ ਨਹੀਂ ਕਰ ਸਕਿਆ। ਉਸ ਵਕਤ ਉਹਨੇ ਇਸ਼ਾਰਾ ਕਰ ਦਿੱਤਾ ਕਿ ਇੰਨਾ ਵੱਡਾ ਵਿਦਵਾਨ ਜਿਹੜਾ ਉਹ ਇਸਲਾਮ ਦੇ ਦਾਇਰੇ ਵਿੱਚ ਆਉਣਾ ਚਾਹੀਦਾ ਹੈ, ਜਿਹੜਾ ਕੁਰਾਨ ਦੀ ਅਰਥ ਕਰਦਿਆਂ, ਵਿਆਖਿਆ ਕਰਦਿਆਂ ਇਤਨੀ ਸੋਝੀ ਰੱਖਦਾ ਹੈ। ਭਾਈ ਨੰਦ ਲਾਲ ਸਾਹਿਬ ਆਗਰੇ ਦੀ ਧਰਤੀ ਤੋਂ ਚੱਲੇ। ਇਹਨਾਂ ਨਾਲ ਇੱਕ ਦਰੋਗਾ ਚੱਲਿਆ, ਉਹਦਾ ਨਾਮ ਸੀ ਗਿਆਸੂਦੀਨ। ਇਹ ਆਗਰੇ ਦੀ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਆਏ। ਗੁਰਮੁਖੋ, ਇਹਨਾਂ ਦੀ ਵਿਦਵਤਾ ਨੂੰ ਵੇਖ ਕੇ ਹਜ਼ੂਰ ਨੇ ਮੁਲਤਾਨ ਦੀ ਸੰਗਤ ਨੂੰ ਹੁਕਮਨਾਮਾ ਲਿਖਿਆ ਕਿ ਭਾਈ ਸਾਹਿਬ ਦੇ ਪਰਿਵਾਰ ਦਾ ਖਰਚਾ ਸੰਗਤ ਦੀ ਦਸਵੰਧ ਦੀ, ਸੰਗਤ ਦੀ ਮਾਇਆ ਨਾਲ। ਭਾਈ ਸਾਹਿਬ ਨੇ ਹੱਥ ਜੋੜ ਕੇ ਕਿਹਾ, ਸਤਿਗੁਰੂ, ਮੇਰੇ ਵੱਡੇ ਵੀ ਕਲਮ ਦੀ ਕਿਰਤ ਕਰਕੇ ਕਮਾਈ ਖਾਂਦੇ ਸਨ ਤੇ ਮੈਨੂੰ ਵੀ ਆਪਣੀ ਕਿਰਤ ਹੀ ਬਖਸ਼ੋ। ਉੱਥੇ ਭਾਈ ਨੰਦ ਲਾਲ ਸਾਹਿਬ ਜੀ ਲੰਗਰ ਦੀ ਸੇਵਾ ਕਰਨ ਲੱਗੇ। ਮੈਂ ਇੱਕ ਉਦਾਹਰਨ ਬੜੀ ਵਾਰੀ ਆਪਾਂ ਪੜ੍ਹਿਆ, ਤੁਸੀਂ ਵਿਦਵਾਨਾਂ ਤੋਂ ਸੁਣਿਆ ਹੋਣਾ। ਭਾਈ ਨੰਦ ਲਾਲ ਸਾਹਿਬ ਵਿਦਵਾਨ ਨੇ, ਉਹਨਾਂ ਦਾ ਕੋਈ ਮੁਕਾਬਲਾ ਨਹੀਂ ਅਰਬੀ ਫਾਰਸੀ ਵਿੱਚ। ਪਰ ਜਦੋਂ ਉਹ ਸਤਿਗੁਰੂ ਦੇ ਲੰਗਰ ਦੀ ਸੇਵਾ ਕਰ ਰਹੇ ਤੇ ਮਹਾਰਾਜ ਜੀ ਨੇ ਕਿਹਾ, ਲੰਗਰ ਦੀ ਸੇਵਾ 'ਚ ਲੱਗ ਜਾਓ। ਇੱਕ ਮੈਂ ਆਪ ਨੂੰ ਬੇਨਤੀ ਕਰਾਂ, ਆ ਮਾਈਕ ਤੇ ਬੋਲਣਾ ਬੜਾ ਚੰਗਾ ਲੱਗਦਾ ਹੈ। ਸੱਚੀ ਜੇ ਵਾਹਿਗੁਰੂ ਕਿਰਪਾ ਕਰੇ, ਸਿਮਰਨ ਤੇ ਸੇਵਾ ਦੀ ਦਾਤ ਬਖਸ਼ੇ ਤੇ ਬਹੁਤ ਚੰਗਾ ਹੈ, ਨਹੀਂ ਤੇ ਬੋਲ ਵੀ ਜਿਹੜਾ ਹੰਕਾਰ ਦੀ ਸੰਗਲ ਬਣ ਕੇ ਰਹਿ ਜਾਂਦਾ।
ਮਹਾਰਾਜ ਜੀ ਨੇ ਕਿਹਾ, ਤੁਸੀਂ ਲੰਗਰ ਦੀ ਸੇਵਾ ਕਰੋ। ਭਾਈ ਨੰਦ ਲਾਲ ਜੀ ਨੇ ਸੇਵਾ ਸ਼ੁਰੂ ਕਰ ਦਿੱਤੀ। ਇੱਕ ਦਿਨ ਹਜ਼ੂਰ ਨੇ ਆਪਣੇ ਭੇਸ ਚੇਂਜ ਕੀਤਾ ਤੇ ਸਾਰਿਆਂ ਲੰਗਰਾਂ ਵਿੱਚ ਗਏ। ਕਿਸੇ ਕਿਹਾ, ਮਹਾਰਾਜ ਅਜੇ ਤਿਆਰੀ ਨਹੀਂ, ਕਿਸੇ ਕਿਹਾ, ਰੁਕ ਜਾਓ। ਜਦੋਂ ਭਾਈ ਸਾਹਿਬ ਭਾਈ ਨੰਦ ਲਾਲ ਜੀ ਦੇ ਜਿੱਥੇ ਲੰਗਰ ਦੀ ਸੇਵਾ ਉੱਥੇ ਪਹੁੰਚੇ, ਉਸ ਵਕਤ ਭਾਈ ਸਾਹਿਬ ਆਟਾ ਗੁੰਨ੍ਹ ਰਹੇ ਸਨ ਆਪਣੇ ਹੱਥਾਂ ਨਾਲ। ਮਹਾਰਾਜ ਜੀ ਨੇ ਬਸਤਰ ਹੋਰ ਪਹਿਰੇ ਨੇ, ਕਿਹਾ, ਮੈਨੂੰ ਪ੍ਰਸ਼ਾਦਾ ਛਕਣਾ, ਭੁੱਖ ਲੱਗੀ ਹੈ। ਇਹਨਾਂ ਕਿਹਾ, ਦਾਲ ਰੱਖੀ ਹੈ, ਆਟਾ ਗੁੰਨ੍ਹ ਰਿਹਾ, ਥੋੜ੍ਹਾ ਜਿਹਾ ਸਮਾਂ ਰੁਕ ਜਾਓ, ਮੈਂ ਪ੍ਰਸ਼ਾਦਾ ਤਿਆਰ ਕਰ ਦੇਣਾ। ਹਜ਼ੂਰ ਨੇ ਕਿਹਾ, ਨਹੀਂ, ਅਸੀਂ ਇੰਨਾ ਸਮਾਂ ਰੁਕ ਨਹੀਂ ਸਕਦੇ, ਅਸੀਂ ਚੱਲੇ ਹਾਂ। ਹੱਥ ਜੋੜ ਕੇ ਉਸ ਤੇ ਤਰ੍ਹਾਂ ਆਟੇ ਨਾਲ ਭਿੱਜੇ ਹੋਏ, ਲਿਬੜੇ ਹੋਏ ਹੱਥ, ਹੱਥ ਜੋੜ ਕੇ ਕਹਿੰਦੇ ਨੇ, ਜਾਇਓ ਨਾ, ਤੁਸੀਂ ਚਲੇ ਗਏ ਤੇ ਗੁਰੂ ਗੋਬਿੰਦ ਸਿੰਘ ਜੀ ਚਲੇ ਗਏ। ਤੁਸੀਂ ਰੁਕੋ, ਜੇ ਨਹੀਂ ਜੋ ਕੁਝ ਕੱਚਾ ਪੱਕਾ ਹੈ ਪ੍ਰਵਾਨ ਕਰੋ। ਸਵੇਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਰੇ ਦਰਬਾਰ ਵਿੱਚ ਭਾਈ ਸਾਹਿਬ ਜੀ ਨੂੰ ਬੁਲਾਇਆ। ਉਸੇ ਤਰ੍ਹਾਂ ਮੋਢੇ ਤੇ ਪਰਨਾ ਰੱਖਿਆ, ਉਸੇ ਤਰ੍ਹਾਂ ਉਹਨਾਂ ਦੇ ਬਸਤਰ ਜਿਹੜੇ ਸਨ, ਲੰਗਰ ਜਿਵੇਂ ਕੰਮ ਕਰ ਰਹੇ ਸਨ, ਸੇਵਾ ਕਰ ਰਹੇ ਸਨ, ਆ ਗਏ। ਹਜ਼ੂਰ ਨੂੰ ਮੱਥਾ ਟੇਕਿਆ। ਸਤਿਗੁਰਾਂ ਨੇ ਉੱਤੇ ਸ਼ਬਦ ਕਹੇ, ਨੰਦ ਲਾਲ ਭੋ ਹਮਰੋ ਦਾਤਾ। ਇਹਦਾ ਅਰਥ ਹੈ ਨੰਦ ਲਾਲ ਇਹ ਥੋੜ ਦਿਲਾ ਨਹੀਂ, ਇਹ ਦਾਤਾ ਹੈ। ਭਗਤਨ ਭਾਵ ਸੰਤਨ ਮਨ ਰਾਤਾ। ਇਹਦਾ ਸੇਵਾ ਕਰਨੇ ਹਿਰਦਾ ਭਗਤੀ ਵਿੱਚ ਭਿੱਜਾ ਹੋਇਆ ਹੈ ਤੇ ਪਰਮਾਤਮਾ ਦੇ ਸੰਤ ਜਨ ਸੰਗਤ ਦੀ ਸੇਵਾ ਕਰਨ ਲਈ ਇਹ ਅੱਠੇ ਪਹਿਰ ਹੀ ਤਤਪਰ ਰਹਿੰਦਾ ਹੈ। ਫਿਰ ਅਰਜ਼ ਹੈ, ਨੰਦ ਲਾਲ ਭੋ ਹਮਰੋ ਦਾਤਾ, ਭਗਤਨ ਭਾਵ ਸੰਤਨ ਮਨ ਰਾਤਾ, ਛੁਧਤ ਨਾ ਦੇਖ ਸਕੈ ਚਿਤ ਭਾਰੋ। ਇਹਦਾ ਹਿਰਦਾ ਜਿਹੜਾ ਕਿਸੇ ਵੀ ਲੋੜਵੰਦ ਨੂੰ ਭੁੱਖਿਆ ਨਹੀਂ ਦੇਖ ਸਕਦਾ। ਮਹਾਰਾਜ ਕਹਿੰਦੇ, ਦੇਗ ਕਰਨ ਮੈਂ ਜੋਏ ਮਮ ਪਿਆਰੋ। ਇੱਥੇ ਦੇਗ ਦਾ ਅਰਥ ਹੈ ਲੰਗਰ ਬਣਾਉਣ ਚ, ਲੰਗਰ ਬਣਾਉਣ ਵਿੱਚ ਸਭ ਤੋਂ ਜੇ ਪਿਆਰਾ ਹੈ ਤੇ ਉਹ ਭਾਈ ਸਾਹਿਬ ਭਾਈ ਨੰਦ ਲਾਲ ਜੀ ਹੈ। ਮੈਂ ਅਕਸਰ ਬੇਨਤੀ ਕਰਨਾ ਗੁਰਮੁਖੋ, ਹਉਮੈ ਚ ਨਹੀਂ, ਜਿੰਨੇ ਆਪਾਂ ਭਾਂਡੇ ਗੁਰੂ ਕੇ ਲੰਗਰ ਦੇ ਮਾਂਜਾਂਗੇ ਨਾ, ਕਿਉਂਕਿ ਪਹਿਲਾਂ ਪਹਿਲਾਂ ਥੋੜ੍ਹਾ ਲੱਗਦਾ ਹੈ। ਇਸ ਘਰ 'ਚ ਤੇ ਨਗਦੋ ਨਗਦ ਮਾਲ ਏ। ਸ਼ਾਮ ਨੂੰ 1 ਘੰਟਾ ਸੇਵਾ ਕਰੋ ਤੇ ਨਾਲ ਸਿਮਰਨ ਕਰੋ ਕਿ ਕਰੀਏ, ਤੇ ਸਵੇਰੇ ਅੰਮ੍ਰਿਤ ਵੇਲੇ ਦੇ ਨਿਤਨੇਮ ਵਿੱਚ ਉਹਦਾ ਫਲ ਮਿਲ ਜਾਣਾ।